ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਚੰਡੀਗੜ੍ਹ, ਮੋਹਾਲੀ। ਜੀ ਹਾਂ, ਇਹ ਇੰਨੇ ਸਾਰੇ ਸਟੇਟ ਪੰਜਾਬ ਦੇ ਨੇ ਜਿੱਥੋਂ ਲੋਕੀ ਕਹਿੰਦੇ ਨੇ ਕਿ ਅਸੀਂ ਪਰਚੇਜ਼ਿੰਗ ਕਰਕੇ ਲੈ ਕੇ ਆਏ ਹਾਂ। ਮੈਂ ਤੁਹਾਨੂੰ ਪ੍ਰੋਮਿਸ ਕਰ ਰਹੀ ਹਾਂ, ਉਹਨਾਂ ਤੋਂ ਵੀ ਸਸਤੇ ਕਲੈਕਸ਼ਨ ਮੈਂ ਤੁਹਾਨੂੰ ਦੇਵਾਂਗੀ ਇੱਥੇ ਤੇ ਮੈਂ ਖੜੀ ਹਾਂ, ਉਹ ਵੀ ਹੋਲਸੇਲ ਰੇਟਾਂ ਤੇ ਦੁਪੱਟਿਆਂ ਦੇ। ਆਪਣੇ ਕੋਲ ਦੁਪੱਟੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਨਾਲ ਸ਼ੁਰੂ ਹੋ ਰਹੇ ਨੇ। ਨਾਲੇ ਅੱਜ ਜਿਹੜੇ ਕਲੈਕਸ਼ਨਸ ਲੈ ਕੇ ਆਈ ਹਾਂ, ਉਹ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਣਗੇ। ਤੇ ਪਲੀਜ਼ ਇੱਕ ਦੋ ਸੈੱਟ ਵਾਸਤੇ ਕਾਲ ਮੈਸੇਜ ਨਾ ਕਰਿਓ, ਮੈਨੂੰ ਬਹੁਤ ਮੈਸੇਜ ਆਉਂਦੇ ਨੇ, ਬਹੁਤ ਕਾਲ ਆਉਂਦੇ ਨੇ। ਜੇਕਰ ਤੁਹਾਨੂੰ ਸੈੱਟ ਟੂ ਸੈੱਟ ਕਲੈਕਸ਼ਨ ਲੈਣਾ ਹੋਵੇ, ਹੋਲਸੇਲ 'ਚ ਲੈਣਾ ਹੋਵੇ, ਬਲਕ 'ਚ ਲੈਣਾ ਹੋਵੇ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਚਲੋ ਮੈਂ ਤੁਹਾਨੂੰ ਕੁਝ ਆਰਟੀਕਲ ਚੈੱਕ ਕਰਾ ਦਿੰਦੀ ਹਾਂ। ਵੀਡੀਓ ਨੂੰ ਬਹੁਤਾ ਲੰਬਾ ਨਹੀਂ ਕਰਾਂਗੇ, ਸ਼ਾਰਟ ਟੂ ਸ਼ਾਰਟ ਜਿੰਨਾ ਛੇਤੀ ਕਲੈਕਸ਼ਨ ਦਿਖਾ ਸਕਾਂ ਓਨਾ ਛੇਤੀ ਕਲੈਕਸ਼ਨ ਦਿਖਾਵਾਂਗੀ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਅੱਜ ਆਪਾਂ ਦੁਪੱਟੇ ਬਾਰੇ ਗੱਲ ਕਰ ਰਹੇ ਹਾਂ। ਤੁਹਾਨੂੰ ਪਤਾ ਦੁਪੱਟੇ ਦੀ ਡਿਮਾਂਡ ਸਮਰ ਹੋਵੇ, ਵਿੰਟਰ ਹੋਵੇ, ਕੋਈ ਹੋਰ ਸੀਜ਼ਨ ਹੋਵੇ, ਸਪ੍ਰਿੰਗ ਸੀਜ਼ਨ, ਵੈਡਿੰਗ ਸੀਜ਼ਨ, ਕੋਈ ਫੰਕਸ਼ਨ ਚੱਲ ਰਿਹਾ ਹੋਵੇ, ਹਰ ਟਾਈਮ ਰਹਿੰਦੀ ਹੈ ਕਿ ਕੁੜੀਆਂ ਨੂੰ ਕੀ ਚਾਹੀਦਾ ਹੈ? ਵੱਖਰੇ ਵੱਖਰੇ ਦੁਪੱਟੇ, ਸੋਹਣੇ ਸੋਹਣੇ ਦੁਪੱਟੇ। ਲੇਡੀਜ਼ਾਂ ਨੂੰ ਕੀ ਚਾਹੀਦਾ ਹੈ, ਜਿਹੜੇ ਕਿ ਨਾਰਮਲ ਥੋੜੀ ਏਜ ਲੇਡੀਜ਼ ਹੈ, ਕਿ ਕਾਟਨ ਦਾ dupatta ਮਿਲ ਜਾਵੇ ਬਸ ਬਥੇਰਾ, ਹੋਰ ਕੁਝ ਨਹੀਂ ਚਾਹੀਦਾ, ਸਕੂਨ ਉਹਦੇ ਵਿੱਚ ਹੀ ਮਿਲ ਜਾਂਦਾ ਹੈ। ਤਾਂ ਮੈਂ ਅੱਜ ਦੁਪੱਟੇ ਲੈ ਕੇ ਆਈ ਹਾਂ ਬਹੁਤ ਅਲੱਗ-ਅਲੱਗ ਟਾਈਪ ਦੇ, ਬਹੁਤ ਸੋਹਣੇ ਦੁਪੱਟੇ ਨੇ। ਜਿਹੜੇ ਵੀ ਕਲੈਕਸ਼ਨ ਤੁਹਾਨੂੰ ਪਰਚੇਸ ਕਰਨੇ ਹੋ, ਤੁਸੀਂ ਉਹਦਾ ਸਕਰੀਨਸ਼ਾਟ ਹੀ ਲੈ ਲਿਓ। ਤੇ ਹਾਂ, ਸਟਾਰਟਿੰਗ ਦੀ ਗੱਲ ਕਰ ਲੈਣਾ, ਆਪਣੇ ਕੋਲ ਦੁਪੱਟਿਆਂ ਦੇ ਕਲੈਕਸ਼ਨ ਸਿਰਫ ਤੇਈ ਰੁਪਏ ਤੋਂ ਸ਼ੁਰੂ ਹੋ ਰਹੇ ਨੇ। ਜਿਹੜਾ ਕਲੈਕਸ਼ਨ ਤੁਸੀਂ ਮੇਰੇ ਹੱਥ 'ਚ ਦੇਖ ਰਹੇ ਹੋ, ਇਹ ਤੁਹਾਨੂੰ ਤੀਹ ਚਾਲੀ ਰੁਪਏ ਦੇ ਅੰਦਰ ਹੀ ਮਿਲ ਜਾਂਦਾ ਹੈ। ਜੀ ਹਾਂ, ਸੋਚ ਰਹੇ ਹੋ ਤੁਸੀਂ ਤੀਹ ਚਾਲੀ ਦੇ ਅੰਦਰ ਹੀ ਮਿਲੂਗਾ, ਦਿਖਾਵਾਂਗੀ ਮੈਂ ਬਾਅਦ ਚ ਓਪਨ ਕਰਕੇ। ਚਲੋ ਇੱਕ ਹੋਰ ਆਰਟੀਕਲ ਚੈੱਕ ਕਰ ਲੈਣਾ। ਸਭ ਤੋਂ ਪਹਿਲਾਂ ਆਹ ਵਾਲਾ ਫਰਸਟ ਕਲੈਕਸ਼ਨ ਤੁਸੀਂ ਇੱਥੇ ਦੇਖ ਰਹੇ ਹੋ, ਕਾਫੀ ਪਿਆਰਾ ਜਿਹਾ ਕਾਟਨ ਦਾ dupatta ਆਉਣ ਵਾਲਾ ਹੈ, ਬਾਂਧਨੀ ਪ੍ਰਿੰਟ ਦਾ ਆਰਟੀਕਲ ਹੈ, ਚੈੱਕ ਕਰ ਸਕਦੇ ਹੋ। ਕਾਫੀ ਪਿਆਰਾ ਪੀਸ ਹੈ, ਲੁੱਕ ਵਾਈਜ਼ ਬਹੁਤ ਜ਼ਿਆਦਾ ਪ੍ਰੀਟੀ ਹੈ, ਵਾਈਟ ਬੇਸ ਤੇ ਆਊਗਾ ਤੇ ਇਹਦੇ ਵਿੱਚ ਤੇ ਜਿੰਨੇ ਵੀ ਕਲੈਕਸ਼ਨ ਨੇ ਉਹ ਸਾਰੇ ਵਾਈਟ ਬੇਸ ਰਹਿਣ ਵਾਲੇ, ਜਿਹਦੇ ਵਿੱਚ ਵੱਖਰੇ ਵੱਖਰੇ ਕਲਰ ਦਾ ਪ੍ਰਿੰਟ ਮਿਲ ਜਾਂਦਾ, ਜਿਵੇਂ ਤੁਸੀਂ ਇਹਨਾਂ ਦੇ ਵਿੱਚੋਂ ਦੇਖ ਰਹੇ ਹੋ। ਵੀਹ ਪੀਸਾਂ ਦਾ ਸੈੱਟ ਹੈ, ਸਿੰਗਲ ਨਹੀਂ ਮਿਲੂਗਾ। ਚਲੋ ਹੁਣ ਤੁਹਾਨੂੰ ਦਿਖਾਨੀ ਹਾਂ ਤੀਹ ਚਾਲੀ ਵਾਲਾ dupatta. ਤੁਸੀਂ ਮੈਨੂੰ ਸੋਚ ਤਾਂ ਰਹੇ ਹੋਗੇ, ਮੈਡਮ ਜੀ ਕੱਲਾ ਕੱਲਾ ਪ੍ਰਾਈਸ ਨਹੀਂ ਦੱਸ ਰਿਹਾ ਇਹਦਾ। ਜੀ ਨਹੀਂ ਦੱਸ ਸਕਦੀ, ਕਿਉਂਕਿ ਕਾਫੀ ਵਾਰੀ ਕਸਟਮਰ ਨੂੰ ਸੈਲ ਕਰਨ 'ਚ ਪ੍ਰੋਬਲਮ ਹੁੰਦੀ ਹੈ। ਤੁਸੀਂ ਆਹ ਦੇਖੋ, ਇੰਨਾ ਵਧੀਆ dupatta ਤੁਹਾਨੂੰ ਕੋਈ ਦੇ ਸਕਦਾ ਹੈ ਤੀਹ ਚਾਲੀ ਰੁਪਏ ਦੇ ਵਿੱਚ? ਕੋਈ ਨਹੀਂ, ਬਟ ਮੈਂ ਦੇ ਰਹੀ ਹਾਂ, ਗਾਰੰਟੀ ਦੇ ਨਾਲ ਦੇ ਰਹੀ ਹਾਂ। ਤੁਸੀਂ ਹੁਣ ਐਕੂਰੇਟ ਪ੍ਰਾਈਸ ਇਸ ਹਿਸਾਬ ਦਾ ਗੈਸ ਕਰ ਲਿਓ। ਨਾਲੇ ਜੇਕਰ ਤੁਹਾਨੂੰ ਇਹ ਕਲੈਕਸ਼ਨ ਚਾਹੀਦਾ ਹੋਵੇ ਤਾਂ ਪਲੀਜ਼ ਕੰਟੈਕਟ ਕਰ ਲਿਓ ਤੁਸੀਂ ਸਾਡੀ ਟੀਮ ਨੂੰ ਤੇ ਇਹ ਕਲੈਕਸ਼ਨ ਲੈ ਕੇ ਜਾ ਸਕਦੇ ਹੋ। ਇਹਦੇ ਵਿੱਚ ਇਹ ਸਾਰੇ ਕਲਰਸ ਮਿਲ ਜਾਣਗੇ, ਕਲਰ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ, ਬਥੇਰੇ ਕਲਰਸ ਆਣਗੇ, ਪੂਰਾ ਸੈੱਟ ਆਊਗਾ ਜੀ, ਬੰਡਲ ਦਾ ਬੰਡਲ ਆਊਗਾ, ਸਿੰਗਲ ਨਹੀਂ ਮਿਲੂਗਾ। ਚਲੋ ਤੁਹਾਨੂੰ ਇੱਕ ਹੋਰ ਆਰਟੀਕਲ ਚੈੱਕ ਕਰਾਉਂਦੇ ਆ। ਆਹ ਵੀ ਦੇਖੋ ਕਾਟਨ ਦਾ, ਜਿੰਨੇ ਕਲੈਕਸ਼ਨ ਦਿਖਾ ਰਹੀ ਆ ਅੰਡਰ ਹੰਡਰਡ ਹੈਗੇ ਨੇ ਸਾਰੇ ਦੇ ਸਾਰੇ, ਸੌ ਰੁਪਏ ਦੀ ਰੇਂਜ ਦੇ ਅੰਦਰ ਮਿਲਣਗੇ, ਨਾਲੇ ਤੇਈ ਰੁਪਏ ਤੋਂ ਸਟਾਰਟਿੰਗ ਹੈ। ਆ ਲਓ ਜੀ, ਆ ਚੈੱਕ ਕਰੋ ਫਿਰ ਇੱਕ ਹੋਰ ਬਹੁਤ ਹੀ ਪਿਆਰਾ ਜਿਹਾ ਪੀਸ। ਆ ਕਿਵੇਂ ਲੱਗਿਆ? ਪ੍ਰਿੰਟ ਇਹਦਾ ਵੀ ਬਹੁਤ ਸੋਹਣਾ ਹੈ, ਬਾਂਦਨੀ ਟਾਈਪ ਦਾ ਪ੍ਰਿੰਟ ਦਿੱਤਾ ਗਿਆ ਹੈ, ਫੈਬਰਿਕ ਬਹੁਤ ਵਧੀਆ ਹੈ, ਸਟਫ ਬਹੁਤ ਵਧੀਆ ਇਹਦਾ, ਕਲਰ ਫੇਡ ਨਹੀਂ ਹੋਣਾ, ਕਿਸੇ ਦਾ ਵੀ ਕਲਰ ਨਹੀਂ ਜਾਊਗਾ, ਲੁੱਕ ਵਾਈਜ਼ ਕਾਫੀ ਪ੍ਰੀਟੀ ਹੈ, ਨਾਲੇ ਲੇਡੀਜ਼ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ। ਇਹਦੇ ਵਿੱਚ ਮਿਲ ਜਾਣਗੇ ਤੁਹਾਨੂੰ ਇਸ ਟਾਈਪ ਦੇ ਕਲਰਸ। ਆ ਲਓ, ਪੈਸਟਲ ਕਲਰ ਵੀ ਹੈ, ਡਾਰਕ ਕਲਰ ਵੀ ਹੈ, ਮਤਲਬ ਇਹਦੇ ਵਿੱਚ ਹਰ ਤਰ੍ਹਾਂ ਦੇ ਕਲਰ ਆਪਸ਼ਨਸ ਨੇ। ਚਲੋ ਵਾਈਟ ਦੇ ਵਿੱਚ ਇੱਕ ਹੋਰ ਆਰਟੀਕਲ ਤੁਹਾਨੂੰ ਦਿਖਾ ਦਿੰਨੀ ਆ। ਆਹ ਵਾਲਾ ਚੈੱਕ ਕਰੋ ਜੀ, ਵਾਈਟ ਬੇਸ ਤੇ ਕਿਵੇਂ ਲੱਗਿਆ ਫਿਰ ਆਹ ਵਾਲਾ ਕਲੈਕਸ਼ਨ? ਬਹੁਤ ਹੀ ਪਿਆਰਾ ਜਿਹਾ ਪੀਸ ਹੈ, ਲੁੱਕ ਵਾਈਜ਼ ਬਹੁਤ ਜ਼ਿਆਦਾ ਪ੍ਰੀਟੀ ਹੈ, ਕਾਫੀ ਸੋਹਣਾ ਲੱਗ ਰਿਹਾ ਹੈ। ਤੇ ਇਹਦੇ ਵਿੱਚ ਨਾ ਜਿਹੜੇ ਦੁਪੱਟੇ ਤੁਸੀਂ ਲਓਗੇ, ਉਹਦੇ ਵਿੱਚ ਸਾਰਿਆਂ ਦੇ ਵਿੱਚ ਵੱਖਰਾ ਵੱਖਰਾ ਪ੍ਰਿੰਟ ਆਊਗਾ। ਜਿਵੇਂ ਕਿ ਇੱਕ ਆਹ ਦਾ ਪ੍ਰਿੰਟ ਵੇਖੋ, ਇਹਦਾ ਪ੍ਰਿੰਟ ਮੈਨੂੰ ਬਹੁਤ ਸੋਹਣਾ ਲੱਗਿਆ, ਤਾਂ ਮੈਂ ਸੋਚ ਰਹੀ ਤੁਹਾਨੂੰ ਓਪਨ ਕਰਕੇ ਹੀ ਦਿਖਾ ਦਾਂ ਤੇ ਤੁਹਾਨੂੰ ਵੀ ਪਸੰਦ ਆਊਗਾ। ਇਹ ਪ੍ਰਿੰਟ ਹੈਗਾ, ਵਰਕ ਨਹੀਂ ਹੈਗਾ। ਮੈਂ ਚਾਹੁੰਦੀ ਤੁਹਾਨੂੰ ਵਰਕ ਵੀ ਕਹਿ ਸਕਦੀ ਸੀ, ਬਟ ਆਪਾਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਦੇ। ਜਿਹੜੀ ਚੀਜ਼ ਸੱਚ ਹੈ ਉਹ ਸੱਚ ਹੈ। ਆਹ ਚੈੱਕ ਕਰੋ, ਪ੍ਰਿੰਟ ਮਿਲੂਗਾ ਤੁਹਾਨੂੰ, ਕਾਫੀ ਪਿਆਰਾ ਜਿਹਾ ਸ਼ਾਲ ਟਾਈਪ dupatta ਮਿਲਣ ਵਾਲਾ ਹੈ, ਮਤਲਬ length width proper standard size ਦੀ ਹੈਗੀ ਆ। ਜੇਕਰ ਤੁਹਾਨੂੰ ਚਾਹੀਦਾ ਹੋਵੇ ਕੁਝ ਡਿਫਰੈਂਟ ਤਾਂ ਫਿਰ ਆ ਲਓ ਜੀ, ਆ ਚੈੱਕ ਕਰੋ, ਇੱਕ ਹੋਰ ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਆ ਵੀ ਤੁਹਾਨੂੰ ਮਿਲੂਗਾ ਤੇ ਸਾਰਾ ਥੋਕ ਦੇ ਵਿੱਚ ਮਿਲਣ ਵਾਲਾ ਹੈ। ਜਿਨ੍ਹਾਂ ਨੂੰ ਵੀ ਪਰਚੇਸ ਕਰਨਾ ਹੋਵੇ ਪਰਚੇਸ ਕਰ ਲਿਓ ਤੁਸੀਂ, ਮੇਰੀ ਗਾਰੰਟੀ ਹੈ ਭੁੱਲ ਜਾਓਗੇ ਲੁਧਿਆਣਾ, ਚੰਡੀਗੜ੍ਹ, ਅੰਮ੍ਰਿਤਸਰ, ਜਲੰਧਰ, ਮੋਹਾਲੀ ਵਾਲਾ ਮਾਰਕੀਟ। ਜੇਕਰ ਤੁਸੀਂ ਇਸ ਮਾਰਕੀਟ ਤੇ ਜਾ ਕੇ ਪਰਚੇਜ਼ਿੰਗ ਕਰਨ ਲੱਗੇ ਤਾਂ ਇਹ ਮਾਰਕੀਟ ਹੈ ਜੀ ਅਜਮੇਰਾ ਫੈਸ਼ਨ, ਉਹ ਵੀ Surana ਇੱਕ ਸੌ ਇੱਕ ਦੇ ਅੰਦਰ ਮਿਲੂਗਾ। ਇੱਕ ਬਹੁਤ ਹੀ ਵੱਡੀ ਜੀ ਕਾਂਚ ਦੀ ਬਿਲਡਿੰਗ ਦਿਖਾਈ ਦਊਗੀ ਤੁਹਾਨੂੰ, ਕਿੱਥੇ? ਸੂਰਤ ਦੇ Sahara Darwaja, ਯਾਨੀ ਕਿ ਸੂਰਤ ਸਟੇਸ਼ਨ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਮੈਂ ਤੁਹਾਨੂੰ ਦਵਾ ਰਹੀ ਹਾਂ ਸਿਰਫ ਤੇਈ ਰੁਪਏ ਦਾ ਦੁਪੱਟੇ ਦੇ ਕਲੈਕਸ਼ਨ। ਤੇ ਇੱਥੇ ਤੁਹਾਨੂੰ ਰੇਂਜ ਮਿਲ ਜਾਂਦੀ ਹੈ ਹਾਈ ਸਿਰਫ ਤਿੰਨ ਸੌ ਰੁਪਏ ਦੁਪੱਟਿਆਂ ਦੇ ਵਿੱਚ। ਤੁਹਾਨੂੰ ਜੇ ਬ੍ਰਾਈਡਲ ਦੁਪੱਟੇ ਲੈਣੇ ਹੋਣ ਤਾਂ ਉਹ ਵੀ ਮਿਲ ਜਾਣਗੇ, ਇਸ ਤਰ੍ਹਾਂ ਦੇ ਫੈਸਟੀਵਲ ਦੁਪੱਟੇ ਲੈਣੇ ਹੋਣ ਤਾਂ ਉਹ ਵੀ ਮਿਲ ਜਾਣਗੇ। ਆਪਣੇ ਕੋਲ ਦੁਪੱਟਿਆਂ ਦੇ ਵਿੱਚ ਵੀ ਹਰ ਇੱਕ ਸਟੇਟ ਦਾ ਟੇਸਟ ਹੈ। ਕਾਫੀ ਸਾਰੇ ਲੋਕੀ ਮੇਰੇ ਸਿਰਫ ਪੰਜਾਬ ਤੋਂ ਨਹੀਂ, ਬਹੁਤ ਦੂਜੇ ਸਟੇਟ ਤੋਂ ਵੀ ਵੀਡੀਓਜ਼ ਦੇਖ ਕੇ ਆਉਂਦੇ ਨੇ, ਉਹਨਾਂ ਨੂੰ ਵੀ ਕਹਿਣਾ ਚਾਹੂੰਗੀ ਜੇ ਤੁਸੀਂ ਉੱਤਰਾਖੰਡ ਤੋਂ ਤੁਸੀਂ ਆਹ ਵਾਲਾ dupatta ਵੀ ਲੈ ਸਕਦੇ ਹੋ। ਕਾਫੀ ਸਾਰੇ ਲੋਕੀ ਉੱਤਰਾਖੰਡ ਵਾਲੇ ਨੇ, ਉਹਨਾਂ ਵਾਸਤੇ ਉਹ ਸਪੈਸ਼ਲ dupatta ਡਿਜ਼ਾਈਨ ਕੀਤਾ ਗਿਆ ਹੈ ਜੀ। ਇਸੇ ਤਰ੍ਹਾਂ ਹਰ ਇੱਕ ਸਟੇਟ ਦਾ ਅਸੀਂ ਧਿਆਨ ਰੱਖਦੇ ਹਾਂ, ਹਰ ਇੱਕ ਸਟੇਟ ਦੇ ਕਲੈਕਸ਼ਨ ਦਾ ਧਿਆਨ ਰੱਖਦੇ ਹਾਂ ਕਿ ਕਿੱਥੇ ਕਿਹੜਾ ਕਲੈਕਸ਼ਨ ਚੱਲਦਾ ਹੈ, ਤਾਂ ਆਪਣੇ ਕੋਲ ਹਰ ਕਲੈਕਸ਼ਨ ਮਿਲੂਗਾ। ਜੇਕਰ ਤੁਹਾਨੂੰ ਫਰੈਂਚਾਈਜ਼ੀ ਲੈਣਾ, ਤੁਸੀਂ ਫਰੈਂਚਾਈਜ਼ੀ ਵੀ ਲੈ ਸਕਦੇ ਹੋ। ਬਿਜ਼ਨਸ ਆਪਣਾ ਸਟਾਰਟ ਕਰਨਾ ਹੈ, ਪੱਚੀ ਤੀਹ ਹਜ਼ਾਰ ਦਾ ਇਨਵੈਸਟਮੈਂਟ ਕਰਨਾ ਹੈ, ਹੋਲਸੇਲ 'ਚ ਪਰਚੇਸਿੰਗ ਕਰਨੀ ਹੈ, ਤਾਂ ਵੀ ਮਿਨੀਮਮ ਆਰਡਰ ਤੁਹਾਡਾ ਪੱਚੀ ਤੀਹ ਹਜ਼ਾਰ ਦਾ ਹੋਣਾ ਹੀ ਚਾਹੀਦਾ। ਮੈਂ ਆਪਣੀ ਹਰ ਇੱਕ ਵੀਡੀਓ 'ਚ ਕਹਿੰਦੀ ਹਾਂ, ਕਿਉਂਕਿ ਕਾਫੀ ਸਾਰੇ ਆਪਣੇ ਨਿਊ ਵਿਊਅਰਸ ਹੁੰਦੇ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ, ਤਾਂ ਕਰਕੇ ਮੈਂ ਹਮੇਸ਼ਾ ਕਹਿੰਦੀ ਹਾਂ ਇਹ ਚੀਜ਼। ਬਸ ਇਸ ਗੱਲ ਦਾ ਧਿਆਨ ਰੱਖਿਓ। ਬਾਕੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ ਆਪਣੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਆਪਣੀ ਆਈਡੀ Ajmera Fashion Punjab, link ਦੇ ਦਾਂਗੀ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ, ਤਾਂ ਪਲੀਜ਼ ਉੱਥੇ ਵੀ ਜਾ ਕੇ ਤੁਸੀਂ ਮੈਨੂੰ ਫੋਲੋ ਕਰ ਲਿਓ। ਉੱਥੇ ਵੀ ਆਪਣੇ ਜਿੰਨੇ ਵੀ ਨਵੇਂ ਨਵੇਂ ਕਲੈਕਸ਼ਨ ਆਉਂਦੇ ਨੇ, ਉਹਨਾਂ ਦਾ ਤੁਹਾਨੂੰ ਪ੍ਰੋਪਰ ਰੀਲ ਉੱਥੇ ਮਿਲ ਜਾਂਦਾ ਹੈ, ਨਾਲੇ ਅਪਡੇਟ ਕਰਦੇ ਹੀ ਰਹਿੰਦੇ ਆਪਾਂ ਆਪਣੇ ਚੈਨਲ ਤੇ। ਤਾਂ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਤੇ ਨਵੇਂ ਕਲੈਕਸ਼ਨ ਦੇ ਨਾਲ। ਧਿਆਨ ਰੱਖਿਓ ਆਪਣਾ। ਵੀਡੀਓ ਚੰਗੀ ਲੱਗੀ ਵੀ ਲਾਈਕ ਸ਼ੇਅਰ ਕਰ ਲਿਓ। ਅੱਜ ਦਾ ਕਲੈਕਸ਼ਨ ਕਿਹੋ ਜਿਹਾ ਲੱਗਿਆ, ਪ੍ਰਾਈਸ ਰੇਂਜ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਤੋਂ ਦੱਸ ਦਿਓ। ਨਾਲੇ ਜੇ ਤੁਸੀਂ ਨਵੇਂ ਹੋ ਸਾਡੇ YouTube channel ਤੇ, ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਬੈਲ ਆਈਕਨ ਨੂੰ ਜ਼ਰੂਰ ਤੋਂ ਪ੍ਰੈਸ ਕਰ ਲਿਓ, ਉਹਦੇ ਕਰਕੇ ਤੁਹਾਨੂੰ ਸਾਡੇ ਨਵੇਂ ਨਵੇਂ ਕਲੈਕਸ਼ਨਸ ਦੇ, ਨਵੇਂ ਨਵੇਂ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲਦੇ ਰਹਿਣਗੇ। ਧੰਨਵਾਦ।